ਇਹ ਸ਼ਹੀਦੀ ਸਪਤਾਹ ਚੱਲ ਰਿਹਾ ਔਰ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦੀ ਜੋੜ ਮੇਲ ਜਿਹੜਾ ਅੱਜ ਤੋਂ ਸ਼ੁਰੂ ਹੋਇਆ। ਸਭ ਸਮੂਹ ਸ਼ਹੀਦਾਂ ਨੂੰ ਸਭ ਤੋਂ ਪਹਿਲਾਂ ਤਾਂ ਸ਼ਰਧਾਂਜਲੀ ਹੈ, ਕੋਈ ਵੀ ਗੱਲ ਜਿਹੜੀ ਉਹ ਸ਼ੁਰੂ ਕਰਨ ਤੋਂ ਪਹਿਲਾਂ। ਔਰ ਇਹਦੇ ਨਾਲ ਨਾਲ ਅੱਜ ਕ੍ਰਿਸਮਸ ਦਾ ਦਿਹਾੜਾ ਵੀ ਹੈ, ਤਾਂ ਇਸ ਕਰਕੇ ਸਮੂਹ ਕ੍ਰਿਸਚਨ ਭੈਣਾਂ ਭਰਾਵਾਂ ਨੂੰ ਵੀ ਦੀ ਬਹੁਤ ਬਹੁਤ ਮੁਬਾਰਕ। ਦੋ ਤਿੰਨ ਗੱਲਾਂ ਦੇ ਉੱਤੇ ਮੈਂ ਗੱਲ ਜਿਹੜੀ ਉਹ ਤੁਹਾਡੇ ਨਾਲ ਕਰਨੀ ਹੈ ਕੁਝ ਮਿੰਟ ਦੇ ਵਿੱਚ। ਪਿਛਲੇ ਦਿਨਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਨੂੰ ਇੱਕ ਚਿੱਠੀ ਲਿਖੀ ਸੀ ਕਿ ਜਿਹੜਾ ਵੀਰ ਬਾਲ ਦਿਵਸ ਹੈ ਉਹਦਾ ਨਾਮ ਬਦਲਿਆ ਜਾਵੇ। ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਸਹਿਬਾਨ ਨੇ ਉਹਨਾਂ ਨੇ ਇਸ ਚੀਜ਼ ਦੇ ਉੱਤੇ ਫੁੱਲ ਚੜਾਉਂਦਿਆਂ ਹੋਇਆਂ ਨਾ ਸਿਰਫ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਇਹ ਗੱਲ ਨੂੰ ਉਠਾਇਆ, ਬਲਕਿ ਵੱਖ-ਵੱਖ ਤੁਹਾਡੇ ਚੈਨਲਾਂ ਦੇ ਰਾਹੀਂ ਹਰ ਜਗ੍ਹਾ ਦੇ ਉੱਤੇ ਇਸ ਗੱਲ ਨੂੰ ਉਭਾਰਿਆ ਕਿ ਵੀਰ ਬਾਲ ਦਿਵਸ ਉਹਦਾ ਨਾਮ ਬਦਲਿਆ ਜਾਵੇ, ਕਿਉਂਕਿ ਜਿਹੜੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੈ ਉਹਨਾਂ ਨੂੰ ਅਸੀਂ ਬਾਲ ਦੇ ਰੂਪ ਦੇ ਵਿੱਚ ਨਹੀਂ ਦੇਖਦੇ, ਅਸੀਂ ਬਾਬੇ ਜ਼ਰੂਰ ਉਹਨਾਂ ਨੂੰ ਕਹਿੰਦੇ ਹਾਂ। ਜਿਵੇਂ ਇੱਕ ਲਾਈਨ ਮਸ਼ਹੂਰ ਹੈ ਕਿ ਨਿੱਕੀਆਂ ਜਿੰਦਾਂ ਵੱਡੇ ਸਾਕੇ, ਉਹ ਵੱਡੇ ਸਾਕੇ ਸਨ। ਉਸ ਚੀਜ਼ ਨੂੰ ਉਭਾਰਿਆ ਕਿਉਂਕਿ ਹੁਕਮ ਸੀਗਾ ਅਕਾਲ ਤਖਤ ਸਾਹਿਬ ਦਾ। ਇਸ ਮਾਮਲੇ ਦੇ ਉੱਤੇ ਇਸ ਇਸ਼ੂ ਨੂੰ ਅਕਾਲੀ ਦਲ ਬਾਦਲ ਨੇ ਬਹੁਤ ਚੁੱਕਿਆ ਕਿ ਵੀਰ ਬਾਲ ਦਿਵਸ ਗਲਤ ਹੈ। ਪਿਛਲੇ ਦਿਨਾਂ ਦੇ ਵਿੱਚ ਕੁਝ ਉਹ ਪੁਰਾਣੀਆਂ ਖਬਰਾਂ ਵੀ ਸਾਹਮਣੇ ਆਈਆਂ ਕਿ ਜਦੋਂ ਵੀਰ ਬਾਲ ਦਿਵਸ ਸ਼ੁਰੂ ਹੋਣਾ ਸੀ ਉਦੋਂ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਦੇ ਉੱਤੇ ਸਾਈਨ ਕੀਤੇ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਹੋਰੀ ਵੀ ਸ਼ਾਮਲ ਸਨ। ਅਸਲ ਦੇ ਵਿੱਚ ਕਿਸੇ ਵੀ ਗੱਲ ਦੇ ਉੱਤੇ ਸਟੈਂਡ ਲੈ ਕੇ ਫਿਰ ਮੁੱਕਰ ਜਾਣਾ ਇਹ ਅੱਜ ਦਾ ਨਹੀਂ, ਸ਼ੁਰੂ ਤੋਂ ਇਹਨਾਂ ਦਾ ਰਿਹਾ। ਚਾਹੇ ਉਹ ਪੰਥ ਹੈ, ਚਾਹੇ ਉਹ ਪੰਜਾਬ ਹੈ, ਉਹਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਵਾਲੀ ਗੱਲ ਇਹਨਾਂ ਨੇ ਹਮੇਸ਼ਾ ਜਿਹੜੀ ਉਹ ਕੀਤੀ ਹੈ। ਜਦੋਂ ਤਿੰਨ ਖੇਤੀ ਕਾਨੂੰਨ ਆਏ ਸਨ, ਜਿੰਨਾ ਜ਼ੋਰ ਇਹਨਾਂ ਨੇ ਉਹਨਾਂ ਤਿੰਨ ਖੇਤੀ ਕਾਨੂੰਨਾਂ ਨੂੰ ਪ੍ਰਮੋਟ ਕਰਨ ਦੇ ਵਾਸਤੇ ਲਗਾਇਆ, ਸ਼ਾਇਦ ਕਿਸੇ ਹੋਰ ਪਾਰਟੀ ਨੇ ਨਹੀਂ ਲਾਇਆ, ਸ਼ਾਇਦ ਭਾਰਤੀ ਜਨਤਾ ਪਾਰਟੀ ਨੇ ਵੀ ਨਹੀਂ ਲਾਇਆ। ਉਸ ਟਾਈਮ ਵੱਡੇ ਬਾਦਲ ਸਾਹਿਬ ਚਲੋ ਇਸ ਦੁਨੀਆ ਦੇ ਵਿੱਚ ਨਹੀਂ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਉਹਨਾਂ ਦੀਆਂ ਵੀਡੀਓਜ਼, ਸੁਖਬੀਰ ਸਿੰਘ ਬਾਦਲ ਹੋਰਾਂ ਦੀਆਂ ਵੀਡੀਓਜ਼, ਬੀਬੀ ਹਰਸਿਮਰਤ ਕੌਰ ਬਾਦਲ ਹੋਰਾਂ ਦੀਆਂ ਵੀਡੀਓਜ਼ ਡੇਲੀ ਬੇਸਿਸ ਤੇ ਆਉਂਦੀਆਂ ਸਨ ਕਿ ਇਹਨਾਂ ਕਾਨੂੰਨਾਂ ਵਰਗਾ ਕੋਈ ਕਾਨੂੰਨ ਨਹੀਂਗਾ। ਜਦੋਂ ਲੋਕਾਂ ਦਾ ਦਬਾਅ ਪਿਆ, ਪ੍ਰੈਸ਼ਰ ਪਿਆ ਤੇ ਵਾਪਸ ਹੋ ਗਏ। ਇਹ ਵੀ ਇਹ ਨਾ ਕਿਹਾ ਕਿ ਇਹ ਗਲਤ ਨੇ, ਇਹ ਕਿਹਾ ਕਿ ਅਸੀਂ ਸ਼ਾਇਦ ਸਮਝਾਉਣ ਦੇ ਵਿੱਚ ਜਿਹੜਾ ਉਹ ਅਸਫਲ ਰਹੇ, ਇਸ ਕਰਕੇ ਉੱਥੋਂ ਵਾਪਸ ਹੋ ਗਏ। ਵੀਰ ਬਾਲ ਦਿਵਸ ਦਾ ਜ਼ਿਕਰ ਮੈਂ ਇਸ ਕਰਕੇ ਕਰ ਰਿਹਾ ਕਿ ਹਰਸਿਮਰਤ ਕੌਰ ਬਾਦਲ ਹੋਰਾਂ ਨੇ 2019 ਦੇ ਵਿੱਚ ਇਹ ਟਵੀਟ ਕੀਤਾ ਸੀਗਾ, ਜਿਹਦੇ ਵਿੱਚ ਫੋਟੋ ਜਿਹੜੀ ਸਾਹਿਬਜ਼ਾਦਿਆਂ ਦੀ ਹੈ ਔਰ ਇਹਨੂੰ ਬਾਲ ਦਿਵਸ ਦੇ ਤੌਰ ਦੇ ਉੱਤੇ ਜਿਹੜਾ ਜੀ ਕਿਹਾ ਸੀਗਾ ਕਿ ਬਾਲ ਦਿਵਸ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਕੀਤਾ ਜਾਣਾ ਚਾਹੀਦਾ ਹੈ। ਹੱਕ, ਸੱਚ ਤੇ ਧਰਮ ਦੀ ਰਾਖੀ ਲਈ ਉਹਨਾਂ ਦੀ ਕੀਤੀ ਕੁਰਬਾਨੀ ਵਿਸ਼ਵ ਇਤਿਹਾਸ ਅਦੁੱਤੀ ਹੈ ਤੇ ਉਹਨਾਂ ਦੇ ਨਾਂ ਤੇ ਮਨਾਇਆ ਬਾਲ ਦਿਵਸ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਹੀ ਸੇਧਾਂ ਦਿੰਦਾ ਰਹੇਗਾ। #ਚਿਲਡਰਨਸ ਡੇ ਇਹ ਬਾਲ ਦਿਵਸ ਦੇ ਤੌਰ ਦੇ ਉੱਤੇ ਉਹਨਾਂ ਨੇ ਕੀਤਾ ਸੀ। ਮੈਂ ਨਿਮਰਤਾ ਸਹਿਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਵੇਂ ਤੁਸੀਂ ਮੈਂਬਰ ਪਾਰਲੀਮੈਂਟ ਨੂੰ ਚਿੱਠੀ ਲਿਖੀ ਸੀ ਕਿ ਇਹਦਾ ਵਿਰੋਧ ਕੀਤਾ ਜਾਵੇ, ਜਿਹੜੇ ਮੈਂਬਰ ਪਾਰਲੀਮੈਂਟ ਪੰਜਾਬ ਤੋਂ ਜਾਂਦੇ ਨੇ ਉਹਨਾਂ ਲਗਭਗ ਸਭ ਨੇ ਆਪਣਾ ਵਿਰੋਧ ਪਾਰਲੀਮੈਂਟ ਦੇ ਵਿੱਚ ਦਰਜ ਕਰਾਇਆ, ਲੋਕ ਸਭਾ ਦੇ ਵਿੱਚ ਵੀ, ਰਾਜ ਸਭਾ ਦੇ ਵਿੱਚ ਵੀ। ਕੀ ਜਥੇਦਾਰ ਸਾਹਿਬ ਹੁਣ ਇਹਨਾਂ ਨੂੰ ਪੁੱਛਣਗੇ ਕਿ ਇਹਨਾਂ ਨੇ ਉਦੋਂ ਬਾਲ ਦਿਵਸ ਦਾ ਸਹਿਯੋਗ ਕਿਉਂ ਕੀਤਾ ਤੇ ਇਹ ਨਾਂ ਰਖਵਾਉਣ ਦੇ ਵਿੱਚ ਉਹਨਾਂ ਨੇ ਕੀ ਰੋਲ ਜਿਹੜਾ ਸੀ ਉਹ ਨਿਭਾਇਆ? ਬੇਸ਼ੱਕ ਕਿਸਾਨੀ ਅੰਦੋਲਨ ਥੋੜੇ ਸਾਲ ਉਹਨੂੰ ਬੀਤ ਗਏ, ਪਰ ਅੱਜ ਵੀ ਲੋਕਾਂ ਦੇ ਚੇਤੇ ਦੇ ਵਿੱਚ ਹੈ ਕਿ ਕਿਵੇਂ ਇਹਨਾਂ ਨੇ ਵੀਡੀਓਜ਼ ਪਾ ਪਾ ਕੇ ਇਹ ਠਹਿਰਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਇਹ ਸਹੀ ਕਾਨੂੰਨ ਨੇ। ਔਰ ਭਾਰਤੀ ਜਨਤਾ ਪਾਰਟੀ ਵਾਲੇ ਬਹੁਤ ਸਾਰੇ ਇਹ ਕਹਿੰਦੇ ਨੇ ਕਿ ਅਸਲ ਦੇ ਵਿੱਚ ਕਹਿ ਕੇ ਇਹ ਆਏ ਸੀ ਕਿ ਇੱਕ ਵਾਰੀ ਤੁਸੀਂ ਪਾਸ ਕਰੋ, ਲਾਗੂ ਅਸੀਂ ਆਪੇ ਕਰਵਾ ਲਵਾਂਗੇ। ਅਗਲੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰਾਂ ਵਾਲੀ ਹੈ, ਕਿਉਂਕਿ ਉਹ ਨਾਲ ਹੀ ਜੁੜੀ ਹੋਈ ਹੈ। ਕੱਲ ਉਹਨਾਂ ਨੇ ਪ੍ਰੈਸ ਕਾਨਫਰੰਸ ਜਿਹੜੀ ਕੀਤੀ, ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ, ਇੱਕ ਤਾਂ ਇਹ ਕਹੀ ਕਿ ਕੀ ਸਰਕਾਰ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਤੋਂ ਉੱਪਰ ਸਮਝਦੀ ਹੈ? ਬਿਲਕੁਲ ਵੀ ਨਹੀਂ। ਸਰਕਾਰ ਕਦੇ ਵੀ ਆਪਣੇ ਆਪ ਨੂੰ ਕਿਤੇ ਉਹਨੇ ਕਲੇਮ ਨਹੀਂ ਕੀਤਾ, ਨਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉੱਪਰ ਸਮਝਦੀ ਆ। ਅਸੀਂ ਸਤਿਕਾਰ ਕਰਦੇ ਹਾਂ ਉਸ ਜਗ੍ਹਾ ਦਾ। ਪਰ ਧਾਮੀ ਸਾਹਿਬ ਨੇ ਦੂਸਰੀ ਗੱਲ ਜਿਹੜੀ ਇਹਦੇ ਵਿੱਚ ਉਠਾਈ, ਉਹਨਾਂ ਨੇ ਇਹ ਕਿਹਾ ਕਿ 10-20 ਘਪਲੇ ਤਾਂ ਰੋਜ਼ ਐਸਜੀਪੀਸੀ ਦੇ ਵਿੱਚ ਹੁੰਦੇ ਨੇ। ਇਹ ਘਪਲੇ ਕਿਹੜੇ ਨੇ?
ਇਹ ਤੁਹਾਡੇ ਮਾਧਿਅਮ ਦੇ ਰਾਹੀਂ ਧਾਮੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ, ਕਿਉਂਕਿ ਧਾਮੀ ਸਾਹਿਬ ਅਸਲ ਦੇ ਵਿੱਚ ਜਦੋਂ ਵੀ ਗੱਲ ਕਰਦੇ ਨੇ, ਉਹ ਅਕਾਲੀ ਦਲ ਬਾਦਲ ਦੇ ਬੁਲਾਰੇ ਵਜੋਂ ਗੱਲ ਕਰਦੇ ਨੇ। ਇਸ ਕਰਕੇ ਉਹ ਸ਼ਾਇਦ ਪ੍ਰੈਸ ਕਾਨਫਰੰਸਾਂ ਦੇ ਵਿੱਚ ਕਨਫਿਊਜ਼ ਹੋ ਜਾਂਦੇ ਆ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਬੋਲ ਰਹੇ ਆ ਜਾਂ ਉਹ ਅਕਾਲੀ ਦਲ ਬਾਦਲ ਵੱਲੋਂ ਬੋਲ ਰਹੇ ਆ। ਉਹ ਬੋਲ ਰਹੇ ਹੁੰਦੇ ਆ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ, ਗੱਲਾਂ ਉਹ ਕਰ ਰਹੇ ਹੁੰਦੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਮੈਂਬਰ ਇੱਕ ਚੈਨਲ ਦੇ ਉੱਤੇ ਮੇਰੇ ਨਾਲ ਸਵੇਰੇ ਸਨ। ਜਦੋਂ ਮੈਂ 2015 ਵਾਲੀ ਗੱਲ ਉਹਨਾਂ ਕੋਲੇ ਉਠਾਈ ਕਿ ਗੁਰੂ ਗ੍ਰੰਥ ਸਾਹਿਬ ਦੀ ਇੱਕ ਬੀੜ ਜਿਹੜੀ ਚੋਰੀ ਹੋ ਗਈ ਸੀ, ਤਾਂ ਉਹਨਾਂ ਦਾ ਇਹ ਕਹਿਣਾ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਗੁਰਦੁਆਰਾ ਨਹੀਂ ਸੀ। ਜਿਹੜੇ ਗੁਰਦੁਆਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਨਹੀਂ, ਉੱਥੇ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਕੀ ਉਹ ਗੁਰੂ ਗ੍ਰੰਥ ਸਾਹਿਬ ਉਹਨੂੰ ਮੰਨਿਆ ਨਹੀਂ ਜਾਂਦਾ? ਸਵਾਲ ਸਿਰਫ ਇਹੀ ਹੈ ਕਿ ਜੇ ਤੁਸੀਂ ਅਕਾਲੀ ਦਲ ਬਾਦਲ ਦੇ ਵੱਲੋਂ ਇੱਕ ਪੋਲੀਟੀਕਲ ਪਾਰਟੀ ਦੇ ਤੌਰ ਦੇ ਉੱਤੇ ਬੋਲਣਾ ਤਾਂ ਤੁਸੀਂ ਬਿਲਕੁਲ ਬੋਲੋ, ਪੋਲੀਟੀਕਲ ਤੌਰ ਦੇ ਉੱਤੇ ਤੁਹਾਨੂੰ ਕੋਈ ਵੀ ਗੱਲ ਕਰਨ ਦਾ ਹੱਕ ਹੈ। ਤੁਸੀਂ ਗੱਲ ਤਾਂ ਕਰ ਰਹੇ ਹੋ ਇੱਕ ਧਾਰਮਿਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ, ਪਰ ਗੱਲਾਂ ਜਿਹੜੀਆਂ ਕਰ ਰਹੇ ਹੋ ਸਾਰੀਆਂ ਦੀਆਂ ਸਾਰੀਆਂ ਸਿਆਸੀ ਕਰ ਰਹੇ ਹੋ। ਸਵਾਲ ਜਿਹੜਾ ਤੁਹਾਡੇ ਰਾਹੀਂ ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜੇ 10 ਤੋਂ 20 ਘਪਲੇ ਧਾਮੀ ਸਾਹਿਬ ਦੇ ਸ਼ਬਦਾਂ ਦੇ ਅਨੁਸਾਰ ਰੋਜ਼ ਹੁੰਦੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ, ਉਹ ਘਪਲੇ ਕੀ ਨੇ? ਉਹ ਕੀ ਪੈਸੇ ਦੇ ਲੈਣ ਦੇਣ ਦਾ ਮਾਮਲਾ ਹੈ? ਉਹ ਕੋਈ ਘਿਓ ਦਾ ਘਪਲਾ ਹੈ? ਉਹ ਕੋਈ ਰਸੀਦਾਂ ਦਾ ਘਪਲਾ ਹੈ? ਉਹ ਕੋਈ ਡੂਨਿਆਂ ਦਾ ਘਪਲਾ ਹੈ? ਉਹ ਕੋਈ ਕੰਸਟਰਕਸ਼ਨ ਵਾਲੇ ਮਾਮਲੇ ਦਾ ਘਪਲਾ ਹੈ? ਕਿਸ ਤਰ੍ਹਾਂ ਦਾ ਘਪਲਾ ਹੈ? ਸੰਗਤ ਦੇ ਸਾਹਮਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਤੁਹਾਨੂੰ ਜਿਹੜਾ ਇਹ ਸਪਸ਼ਟ ਜ਼ਰੂਰ ਕਰਨਾ ਚਾਹੀਦਾ। ਤੁਸੀਂ ਇਹ ਪੁੱਛਿਆ ਸੀ ਕਿ ਕੀ ਸਰਕਾਰ ਖੁਦ ਨੂੰ ਅਕਾਲ ਤਖਤ ਸਾਹਿਬ ਤੋਂ ਉੱਪਰ ਸਮਝਦੀ ਆ? ਬਿਲਕੁਲ ਨਹੀਂ। ਨਿਮਾਣੇ ਸਿੱਖ ਦੇ ਤੌਰ ਦੇ ਉੱਤੇ ਅਸੀਂ ਇਹ ਕਹਿੰਦੇ ਆ ਕਿ ਕਦੀ ਨਾ ਸੋਚਿਆ ਨਾ ਕਦੀ ਇਹ ਹੋਊਗਾ। ਪਰ ਧਾਮੀ ਸਾਹਿਬ, ਤੁਸੀਂ ਖੁਦ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਨਾ ਸਮਝੋ। 328 ਸਰੂਪ ਜਿਨ੍ਹਾਂ ਦੇ ਬਾਰੇ ਚ FIR ਦਰਜ ਹੋਈ ਹੈ, ਜਿਹੜੀ SIT ਬਣਾਈ ਗਈ ਹੈ, ਤੁਸੀਂ SIT ਨੂੰ ਸਹਿਯੋਗ ਕਰਨ ਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਖੋ ਤੇ ਜਿਹੜੇ ਲੋਕ ਇਹਦੇ ਵਿੱਚ ਸ਼ਾਮਲ ਨੇ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣ ਦਿਓ, ਜਿਹੜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਮਤਿਆਂ ਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਲਿਖ ਕੇ ਆਖਿਆ ਹੋਇਆ ਕਿ ਇਹਨਾਂ ਦੇ ਖਿਲਾਫ ਵਿਭਾਗੀ ਪਲੱਸ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾਵੇ। ਤੁਹਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਾਸ ਕੀਤੇ ਗਏ ਮਤੇ, ਬੇਸ਼ੱਕ ਉਦੋਂ ਪ੍ਰਧਾਨ ਦੂਸਰੇ ਸਨ, ਪਰ ਉਹ ਮਤੇ ਤਾਂ ਕਿਤੇ ਨਹੀਂ ਜਾਂਦੇ, ਉਹ ਤਾਂ ਰਿਕਾਰਡ ਦਾ ਹਿੱਸਾ ਨੇ।
ਇਸ ਕਰਕੇ ਇਹ SIT ਨੂੰ ਜਿਹੜਾ ਜੀ ਉਹ ਸਹਿਯੋਗ ਦਿਓ, ਖੁਦ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਨਾ ਸਮਝੋ। ਜਿਹੜੇ 328 ਸਰੂਪ ਜਿਨ੍ਹਾਂ ਦੇ ਬਾਰੇ ਦੇ ਵਿੱਚ ਇੰਨੇ ਲੰਬੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੁਝ ਨਹੀਂ ਕਰ ਸਕੀ, ਉਹ ਹੁਣ SIT ਦੀ ਜਿਹੜੀ ਜਾਂਚ ਹੋਣੀ ਹੈ ਉਸ ਜਾਂਚ ਦੇ ਵਿੱਚ ਸਹਿਯੋਗ ਕਰੋ ਇੱਕ। ਔਰ ਦੂਸਰਾ ਇਹ ਜ਼ਰੂਰ ਸੰਗਤ ਦੇ ਸਾਹਮਣੇ ਕਲੀਅਰ ਕਰੋ ਕਿ 10 ਤੋਂ 20 ਹੁੰਦੇ ਰੋਜ਼ ਦੇ ਜਿਹੜੇ ਘਪਲੇ ਉਹ ਕਿਹੜੇ ਨੇ ਤੇ ਉਹ ਕਿਵੇਂ ਦਬਾਏ ਜਾਂਦੇ ਨੇ। ਜੇ ਉਹਨਾਂ ਦੀ ਗੱਲ ਬਾਹਰ ਨਹੀਂ ਆਉਂਦੀ, ਇਹਦਾ ਮਤਲਬ ਰੋਜ਼ 10 ਤੋਂ 20 ਘਪਲੇ ਤੁਸੀਂ ਦਬਾਉਣ ਦੇ ਵਿੱਚ ਬਰਾਬਰ ਦੇ ਹਿੱਸੇਦਾਰ ਹੋ।
ਇਹ ਗੁਰੂ ਨਾਨਕ ਨਾਮ ਲੇਵਾ ਸੰਗਤ ਦਾ ਪੈਸਾ ਹੁੰਦਾ ਜੀ ਸ਼੍ਰੋਮਣੀ ਕਮੇਟੀ ਕੋਲੇ, ਜਿਹੜੇ ਆਪਣੇ ਸੰਗਤ ਦੇ ਪੈਸੇ ਦੇ ਘਪਲੇ ਖੁਦ ਪ੍ਰਧਾਨ।